ਨਾਮ ਦੇ ਲੱਗੇ
Sub inspector Mangal Singh, incharge traffic staff, Amritsar city.
Mangal Singh ji, ਕੀ ਕਹਿਣਾ ਚਾਹੋਗੇ ਜੋ ਵੀਡੀਓ ਵਾਇਰਲ ਹੁੰਦੀ ਹੈ ਪਈ ਗਊਸ਼ਾਲਾ ਦੀ?
ਇਹਦੇ ਸੰਬੰਧੀ ਮੈਂ ਜੀ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਸਮੇਂ-ਸਮੇਂ ਤੇ ਸੰਬੰਧਿਤ ਜਿਹੜਾ ਵਿਭਾਗ ਆ, ਉਹਨਾਂ ਨੂੰ ਲਿਖ ਕੇ ਭੇਜਦੇ ਆ ਕਿ ਇਹਨਾਂ ਨੂੰ ਜਿਹੜਾ ਵਾ ਤੁਸੀਂ ਮਤਲਬ ਕੈਚ ਕਰਕੇ ਤੇ ਗਊਸ਼ਾਲਾ 'ਚ ਪਹੁੰਚਾਓ। ਜਿਨ੍ਹਾਂ ਵੱਲੋਂ ਕੰਮ ਕੀਤਾ ਵੀ ਜਾਂਦਾ ਵਾ, ਪਰ ਫਿਰ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ, ਤੇ ਉਸ ਸੰਬੰਧੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਹੋਇਆ ਵਾ। ਜਿੱਥੇ ਕਿਤੇ ਹੁੰਦੇ ਆ, ਥੋੜਾ ਉਹਨਾਂ ਨੂੰ ਸਾਈਡ ਸੂਟ ਤੇ ਕਰਾ ਦਿੰਦੇ, ਜਿਸ ਤਰ੍ਹਾਂ ਵੀ ਹੋ ਸਕਦਾ, ਜਾਂ ਡੰਡੇ ਦਾ ਡਰ ਦੇ ਕੇ ਜਾਂ ਜਿਸ ਤਰ੍ਹਾਂ ਵੀ।
ਪਰ ਲੱਗਦਾ ਕਿ ਇਹਦੇ ਨਾਲ ਵੱਡੇ ਹਾਦਸੇ ਕਈ ਵਾਪਰੇ ਨੇ ਪੰਜਾਬ ਵਿੱਚ।
ਬਿਲਕੁਲ ਵਾਪਰੇ ਆ ਜੀ ਪੰਜਾਬ ਵਿੱਚ, ਸੋਸ਼ਲ ਮੀਡੀਆ ਤੇ ਵੀ ਕਈ ਵਾਰੀ ਅਸੀਂ ਦੇਖਦੇ ਆ ਤੇ ਮਾੜੀ ਗੱਲ ਆ, ਪਰ ਮੈਂ ਥੋੜਾ ਜਿਹਾ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਵੇਅਰ ਕਰੂੰਗਾ ਕਿ ਜਗ੍ਹਾ ਜਗ੍ਹਾ ਜਿੱਦਾਂ ਪਸ਼ੂ ਤੁਰੇ ਫਿਰਦੇ ਆ, ਆਪਾਂ ਇਹਨਾਂ ਨੂੰ ਜਿਹੜਾ ਕੋਈ ਸੇਵਾ ਕਰਨੀ ਆ, ਚਲੋ ਪੱਠੇ ਪਾਉਣੇ ਆ ਜਾਂ ਚਾਰਾ ਪਾਉਣਾ ਕਿਸੇ ਵੀ ਕਿਸਮ ਦਾ, ਚੋਕਰ ਵਗੈਰਾ, ਉਹ ਗਊਸ਼ਾਲਾ ਵਿੱਚ ਅਗਰ ਪਾਇਆ ਜਾਵੇ ਤੇ ਬਹੁਤ ਬਿਹਤਰ ਹੋਊਗਾ। ਆਪਣੇ ਆਪ ਹੀ ਇਹਨਾਂ ਪਸ਼ੂਆਂ ਦੀ ਫਿਰ ਉੱਥੇ ਰਹਿਣ ਬਸੇਰਾ ਹੋ ਜਾਣਾ ਵਾ।
ਪਰ ਲੱਗਦਾ ਕਿ ਜਿੱਦਾਂ ਦਰਬਾਰ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਦੇ ਆਲੇ ਦੁਆਲੇ ਕਾਫੀ ਪਸ਼ੂ ਨੇ, ਆਉਣ ਵਾਲੀ ਸੰਗਤ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਮੁਸ਼ਕਲ ਦਾ ਸਾਹਮਣਾ ਤੇ ਕਰਨਾ ਪੈਂਦਾ ਸੰਗਤ ਨੂੰ, ਪਰ ਹੁਣ ਹੌਲੀ ਹੌਲੀ ਆ ਜੀ ਪ੍ਰਸ਼ਾਸਨ ਨੂੰ ਹੀ ਫਿਰ ਦੁਬਾਰਾ ਵੀ ਲਿਖ ਕੇ ਭੇਜਿਆ ਵਾ ਕਾਰਵਾਈ ਵਾਸਤੇ। ਉਹ ਜਲਦੀ ਕਹਿੰਦੇ ਇੱਧਰ ਅਸੀਂ ਆ ਰਹੇ ਹਾਂ, ਸ਼ਾਇਦ ਅੱਜ ਹੀ ਆ ਜਾਣ।
ਉਹ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ ਉਹਨਾਂ ਦੇ ਨਾਲ ਨਗਰ ਨਿਗਮ ਨਾਲ ਜਾਂ
ਅਸੀਂ ਆਲਰੇਡੀ ਪਹਿਲਾਂ ਮੀਟਿੰਗਾਂ ਕੀਤੀਆਂ ਜੀ, ਗਊਸ਼ਾਲਾ ਦੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਕੀਤੀਆਂ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹ ਸਮੇਂ-ਸਮੇਂ ਤੇ ਅਵੇਅਰ ਕਰਦੇ ਰਹਿੰਦੇ ਆ, ਤੇ ਜਿਹੜਾ ਪ੍ਰਸ਼ਾਸਨ ਆਪਣਾ ਕਾਰਪੋਰੇਸ਼ਨ ਡਿਪਾਰਟਮੈਂਟ ਆ, ਉਹਦੇ ਨਾਲ ਵੀ ਸਾਡੇ ਮੈਮ ਐਸਪੀ ਸਾਹਿਬ ਜਾ ਕੇ ਸਮੇਂ-ਸਮੇਂ ਤੇ ਉਹਨਾਂ ਨੂੰ ਦੱਸਦੇ ਇਸ ਬਾਰੇ।
ਨਾਮ ਦੇ ਲੱਗੇ
Sub inspector Mangal Singh, incharge traffic staff, Amritsar city.
Mangal Singh ji, ਕੀ ਕਹਿਣਾ ਚਾਹੋਗੇ ਜੋ ਵੀਡੀਓ ਵਾਇਰਲ ਹੁੰਦੀ ਹੈ ਪਈ ਗਊਸ਼ਾਲਾ ਦੀ?
ਇਹਦੇ ਸੰਬੰਧੀ ਮੈਂ ਜੀ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਸਮੇਂ-ਸਮੇਂ ਤੇ ਸੰਬੰਧਿਤ ਜਿਹੜਾ ਵਿਭਾਗ ਆ, ਉਹਨਾਂ ਨੂੰ ਲਿਖ ਕੇ ਭੇਜਦੇ ਆ ਕਿ ਇਹਨਾਂ ਨੂੰ ਜਿਹੜਾ ਵਾ ਤੁਸੀਂ ਮਤਲਬ ਕੈਚ ਕਰਕੇ ਤੇ ਗਊਸ਼ਾਲਾ 'ਚ ਪਹੁੰਚਾਓ। ਜਿਨ੍ਹਾਂ ਵੱਲੋਂ ਕੰਮ ਕੀਤਾ ਵੀ ਜਾਂਦਾ ਵਾ, ਪਰ ਫਿਰ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ, ਤੇ ਉਸ ਸੰਬੰਧੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਹੋਇਆ ਵਾ। ਜਿੱਥੇ ਕਿਤੇ ਹੁੰਦੇ ਆ, ਥੋੜਾ ਉਹਨਾਂ ਨੂੰ ਸਾਈਡ ਸੂਟ ਤੇ ਕਰਾ ਦਿੰਦੇ, ਜਿਸ ਤਰ੍ਹਾਂ ਵੀ ਹੋ ਸਕਦਾ, ਜਾਂ ਡੰਡੇ ਦਾ ਡਰ ਦੇ ਕੇ ਜਾਂ ਜਿਸ ਤਰ੍ਹਾਂ ਵੀ।
ਪਰ ਲੱਗਦਾ ਕਿ ਇਹਦੇ ਨਾਲ ਵੱਡੇ ਹਾਦਸੇ ਕਈ ਵਾਪਰੇ ਨੇ ਪੰਜਾਬ ਵਿੱਚ।
ਬਿਲਕੁਲ ਵਾਪਰੇ ਆ ਜੀ ਪੰਜਾਬ ਵਿੱਚ, ਸੋਸ਼ਲ ਮੀਡੀਆ ਤੇ ਵੀ ਕਈ ਵਾਰੀ ਅਸੀਂ ਦੇਖਦੇ ਆ ਤੇ ਮਾੜੀ ਗੱਲ ਆ, ਪਰ ਮੈਂ ਥੋੜਾ ਜਿਹਾ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਵੇਅਰ ਕਰੂੰਗਾ ਕਿ ਜਗ੍ਹਾ ਜਗ੍ਹਾ ਜਿੱਦਾਂ ਪਸ਼ੂ ਤੁਰੇ ਫਿਰਦੇ ਆ, ਆਪਾਂ ਇਹਨਾਂ ਨੂੰ ਜਿਹੜਾ ਕੋਈ ਸੇਵਾ ਕਰਨੀ ਆ, ਚਲੋ ਪੱਠੇ ਪਾਉਣੇ ਆ ਜਾਂ ਚਾਰਾ ਪਾਉਣਾ ਕਿਸੇ ਵੀ ਕਿਸਮ ਦਾ, ਚੋਕਰ ਵਗੈਰਾ, ਉਹ ਗਊਸ਼ਾਲਾ ਵਿੱਚ ਅਗਰ ਪਾਇਆ ਜਾਵੇ ਤੇ ਬਹੁਤ ਬਿਹਤਰ ਹੋਊਗਾ। ਆਪਣੇ ਆਪ ਹੀ ਇਹਨਾਂ ਪਸ਼ੂਆਂ ਦੀ ਫਿਰ ਉੱਥੇ ਰਹਿਣ ਬਸੇਰਾ ਹੋ ਜਾਣਾ ਵਾ।
ਪਰ ਲੱਗਦਾ ਕਿ ਜਿੱਦਾਂ ਦਰਬਾਰ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਦੇ ਆਲੇ ਦੁਆਲੇ ਕਾਫੀ ਪਸ਼ੂ ਨੇ, ਆਉਣ ਵਾਲੀ ਸੰਗਤ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਮੁਸ਼ਕਲ ਦਾ ਸਾਹਮਣਾ ਤੇ ਕਰਨਾ ਪੈਂਦਾ ਸੰਗਤ ਨੂੰ, ਪਰ ਹੁਣ ਹੌਲੀ ਹੌਲੀ ਆ ਜੀ ਪ੍ਰਸ਼ਾਸਨ ਨੂੰ ਹੀ ਫਿਰ ਦੁਬਾਰਾ ਵੀ ਲਿਖ ਕੇ ਭੇਜਿਆ ਵਾ ਕਾਰਵਾਈ ਵਾਸਤੇ। ਉਹ ਜਲਦੀ ਕਹਿੰਦੇ ਇੱਧਰ ਅਸੀਂ ਆ ਰਹੇ ਹਾਂ, ਸ਼ਾਇਦ ਅੱਜ ਹੀ ਆ ਜਾਣ।
ਉਹ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ ਉਹਨਾਂ ਦੇ ਨਾਲ ਨਗਰ ਨਿਗਮ ਨਾਲ ਜਾਂ
ਅਸੀਂ ਆਲਰੇਡੀ ਪਹਿਲਾਂ ਮੀਟਿੰਗਾਂ ਕੀਤੀਆਂ ਜੀ, ਗਊਸ਼ਾਲਾ ਦੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਕੀਤੀਆਂ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹ ਸਮੇਂ-ਸਮੇਂ ਤੇ ਅਵੇਅਰ ਕਰਦੇ ਰਹਿੰਦੇ ਆ, ਤੇ ਜਿਹੜਾ ਪ੍ਰਸ਼ਾਸਨ ਆਪਣਾ ਕਾਰਪੋਰੇਸ਼ਨ ਡਿਪਾਰਟਮੈਂਟ ਆ, ਉਹਦੇ ਨਾਲ ਵੀ ਸਾਡੇ ਮੈਮ ਐਸਪੀ ਸਾਹਿਬ ਜਾ ਕੇ ਸਮੇਂ-ਸਮੇਂ ਤੇ ਉਹਨਾਂ ਨੂੰ ਦੱਸਦੇ ਇਸ ਬਾਰੇ।